ਲੁਧਿਆਣਾ ਵਿੱਚ ਦੋ ਦਿਨ ਪਹਿਲਾਂ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਵਿਧਾਇਕ Simarjeet Singh Bains ਦੀ ਕਾਰ ਤੇ ਗੋਲੀਬਾਰੀ ਦੇ ਮਾਮਲੇ ਵਿੱਚ ਹੁਣ ਬੈਂਸ ਨੇ ਤੋੜ ਦਿੱਤੀ ਚੁੱਪੀ। ਬੈਂਸ ਨੇ ਸਾਫ਼ ਕੀਤਾ ਹੈ ਕਿ ਇਹ ਮਾਮਲਾ ਰਾਜਨੀਤਿਕ ਨਹੀਂ, ਸਗੋਂ ਪਰਿਵਾਰਕ ਵਿਵਾਦ ਨਾਲ ਜੁੜਿਆ ਹੈ। ਬੈਂਸ ਨੇ ਦੱਸਿਆ ਕਿ ਉਹਨਾਂ ਦਾ ਆਪਣੇ ਵੱਡੇ ਭਰਾ ਪਰਮਜੀਤ ਸਿੰਘ ਬੈਂਸ ਨਾਲ ਕੰਪਨੀ ਬੈਂਸ ਅਲਾਇੰਸ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਹੈ। ਇਹ ਕੰਪਨੀ ਉੱਨੀ ਸੌ ਛਿਆਨਵੇਂ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ ਦੋ ਨਵੰਬਰ ਦੋ ਹਜ਼ਾਰ ਤੇਈ ਨੂੰ ਪਰਿਵਾਰਕ ਸਹਿਮਤੀ ਨਾਲ ਇਸ ਦੀ ਵੰਡ ਹੋਈ ਸੀ। ਬੈਂਸ ਅਨੁਸਾਰ ਵੰਡ ਦੇ ਕਾਗਜ਼ ਦੋਵੇਂ ਪੱਖਾਂ ਦੀ ਮਰਜ਼ੀ ਨਾਲ ਪਰਿਵਾਰ ਦੇ ਸਾਹਮਣੇ ਸਾਈਨ ਕੀਤੇ ਗਏ, ਪਰ ਪਰਮਜੀਤ ਨੇ ਇਸ ਫੈਸਲੇ ਤੋਂ ਅਸਹਿਮਤੀ ਜ਼ਾਹਿਰ ਕਰਦਿਆਂ ਅਦਾਲਤ ਵੱਲ ਰੁਖ ਕੀਤਾ। ਸਿਮਰਜੀਤ ਬੈਂਸ ਨੇ ਕਿਹਾ ਕਿ ਜੇ ਭਰਾ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਤਾਂ ਅਦਾਲਤ ਉਸ ਨੂੰ ਰਾਹਤ ਦੇ ਦਿੰਦੀ, ਪਰ ਅਜੇ ਤੱਕ ਐਸਾ ਨਹੀਂ ਹੋਇਆ। ਉਹਨਾਂ ਕਿਹਾ ਕਿ ਮੈਂ ਆਪਣੇ ਭਰਾ ਨੂੰ ਕਿਹਾ ਸੀ, ਜੇ ਕਾਗਜ਼ ਪਸੰਦ ਨਹੀਂ ਤਾਂ ਮੈਂ ਅੱਜ ਹੀ ਇਹ ਪਾੜ ਦਿਆਂ, ਦੋਵੇਂ ਬੱਚੇ ਮੇਰੀ ਨਿਗਰਾਨੀ ਹੇਠ ਕੰਪਨੀ ਚਲਾਉਣ। ਬੈਂਸ ਨੇ ਖੁਲਾਸਾ ਕੀਤਾ ਕਿ ਦੋ ਦਿਨ ਪਹਿਲਾਂ ਰਾਤ ਗਿਆਰਾਂ ਵਜੇ ਉਹਨਾਂ ਦੇ ਪੀਏ ਮਨਿੰਦਰ ਮਣੀ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਉਹਨਾਂ ਦੀ ਕਾਰ ਡਿਫੈਂਡਰ ਨੂੰ ਭਾਰੀ ਨੁਕਸਾਨ ਪਹੁੰਚਿਆ। ਹਾਲਾਂਕਿ ਉਹਨਾਂ ਨੇ ਮੀਡੀਆ ਨੂੰ ਕੁਝ ਨਹੀਂ ਦੱਸਿਆ ਸੀ, ਪਰ ਖਬਰ ਫੈਲਣ ਤੋਂ ਬਾਅਦ ਹੀ ਪੁਲਿਸ ਨੇ ਕਾਰਵਾਈ ਕੀਤੀ। ਉਹਨਾਂ ਨੇ ਵਿਰੋਧੀਆਂ ਅਤੇ ਕੁਝ ਰਿਸ਼ਤੇਦਾਰਾਂ ਤੇ ਦੋਸ਼ ਲਾਇਆ ਕਿ ਉਹਨਾਂ ਨੇ ਪਰਿਵਾਰਕ ਮਾਮਲੇ ਨੂੰ ਮੀਡੀਆ ਵਿੱਚ ਲਿਆ ਕੇ ਮਾਹੌਲ ਖਰਾਬ ਕੀਤਾ। ਇਸ ਦੇ ਨਾਲ ਹੀ ਬੈਂਸ ਨੇ ਸਪਸ਼ਟ ਕੀਤਾ, ਮੇਰਾ ਭਰਾ ਹਮੇਸ਼ਾ ਮੇਰਾ ਭਰਾ ਰਹੇਗਾ, ਮੇਰਾ ਭਤੀਜਾ ਹਮੇਸ਼ਾ ਮੇਰਾ ਪੁੱਤਰ ਰਹੇਗਾ। ਇਹ ਗੋਲੀਬਾਰੀ ਦੇ ਮਾਮਲੇ ਨੇ ਸਿਆਸੀ ਗੱਲਬਾਤ ਨੂੰ ਜਨਮ ਦੇ ਦਿੱਤਾ, ਪਰ ਸਿਮਰਜੀਤ ਬੈਂਸ ਦਾ ਮੰਨਣਾ ਹੈ ਕਿ ਇਹ ਸਿਰਫ ਪਰਿਵਾਰਕ ਵਿਵਾਦ ਹੈ, ਜਿਸ ਨੂੰ ਕੁਝ ਲੋਕ ਰਾਜਨੀਤਿਕ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਹਨ।